ਇੱਕ ਨਾ ਤੁਸੀਂ ਸਭ ਨੇ ਸ਼ਾਹਰੁਖ ਖਾਨ ਦੀ ਫਿਲਮ ਜ਼ਰੂਰ ਦੇਖੀ ਹੋਣੀ ਆ। ਉਹਦੇ ਵਿੱਚ ਸ਼ਾਹਰੁਖ ਖਾਨ ਦਾ ਡਾਇਲੌਗ ਹੁੰਦਾ ਗਾ कि आप किसी चीज़ को ना शिद्दत से चाहते हो तो पूरी कायनात उसको आपको मिलाने में लग जाती है। ਮਤਲਬ ਨਾ ਇਹ ਗੱਲਾਂ ਸੱਚ ਹੁੰਦੀਆਂ ਨੇ ਕਿ ਜਿਹੜੀ ਚੀਜ਼ ਨੂੰ ਤੁਸੀਂ ਦਿਲੋਂ ਚਾਹੁੰਦੇ ਹੋ ਨਾ, ਤਾਂ ਪੂਰੀ ਕਾਇਨਾਤ, ਪੂਰਾ ਯੂਨੀਵਰਸ, ਪੂਰੇ ਬ੍ਰਹਮੰਡ ਦਾ ਜ਼ੋਰ ਲੱਗ ਜਾਂਦਾ ਕਿ ਇਹਨੂੰ ਮਿਲਾ ਕੇ ਹੀ ਛੱਡਾਂਗੇ ਇਹ ਬੰਦੇ ਨੂੰ। ਸੋ ਆਪਾਂ ਆਮ ਤੌਰ ਤੇ ਕਈ ਗੱਲਾਂ ਹੋਰ ਵੀ ਸੁਣੀਆਂ ਹੁੰਦੀਆਂ ਕਿ ਆਪਾਂ ਕਿਸੇ ਬੰਦੇ ਦਾ ਫੋਨ ਆ ਜਾਂਦਾ ਆਪਾਂ ਨੂੰ ਤੇ ਆਪਾਂ ਉਹਨੂੰ ਕਹਿੰਦੇ ਹੁੰਦੇ ਆ, ਤੈਨੂੰ ਯਾਦ ਕਰਦੇ ਸੀ, ਤੇਰਾ ਫੋਨ ਆ ਗਿਆ। ਤੇ ਜਾਂ ਆਮ ਤੌਰ ਤੇ ਆਪਾਂ ਕਿਸੇ ਬੰਦੇ ਨੂੰ ਯਾਦ ਕਰਦੇ ਹੁੰਦੇ ਆ ਤੇ ਉਹ ਬੰਦਾ ਆ ਜਾਂਦਾ ਹੁੰਦਾ। ਸੋ ਇਹਦੇ ਪਿੱਛੇ ਇੱਕ ਬਹੁਤ ਵੱਡੀ ਸ਼ਕਤੀ ਆ, ਜਿਹਨੂੰ ਆਪਾਂ ਕਹਿ ਦਈਏ ਕੁਦਰਤ ਆ, ਨੇਚਰ ਆ, ਕਿ ਇਹ ਗੱਲਾਂ ਸੱਚ ਹੁੰਦੀਆਂ ਨੇ। ਸੋ ਕਈ ਭਰਾਵਾਂ ਨੇ ਇਹ ਗੱਲ ਝੂਠ ਮੰਨਣੀ ਆ ਕਿ ਇਹ ਗੱਲ ਨਹੀਂ ਹੁੰਦੀ, ਪਰ ਦਰਅਸਲ ਦੇ ਵਿੱਚ ਜੇ ਤੁਸੀਂ ਖੋਜ ਕਰੋਗੇ, ਇਸ ਚੀਜ਼ ਦੇ ਡੂੰਘਾਈ ਦੇ ਵਿੱਚ ਜਾਓਗੇ, ਤਾਂ ਤੁਹਾਨੂੰ ਮੈਂ ਇੱਕ ਕਿਤਾਬ ਦੱਸੂੰਗਾ ਤੇ ਤੁਸੀਂ ਉਹ ਕਿਤਾਬ ਜ਼ਰੂਰ ਪੜ੍ਹਨੀ ਆ ਤੇ ਉਹ ਕਿਤਾਬ ਬਾਰੇ ਤੁਸੀਂ ਸੋਚ ਕੇ ਨਾ ਹੈਰਾਨ ਹੋ ਜਾਓਗੇ। ਉਹ ਤੁਹਾਨੂੰ ਮੈਂ ਵੀਡੀਓ ਦੇ ਅਖੀਰ 'ਚ ਦੱਸੂੰਗਾ। ਪਹਿਲਾਂ ਆਪਾਂ ਦੋ ਚਾਰ ਗੱਲਾਂ ਸਾਂਝੀਆਂ ਕਰਦੇ ਹਾਂ। ਕਿਹਦੇ ਬਾਰੇ? Law of attraction ਬਾਰੇ। Law of attraction ਮਤਲਬ ਜਿਹੜੀ ਚੀਜ਼, ਆਪਣੀਆਂ ਦੋ ਊਰਜਾ ਹੁੰਦੀਆਂ ਨੇ, ਇੱਕ ਨੈਗੇਟਿਵ ਤੇ ਇੱਕ ਪੋਜ਼ਿਟਿਵ। ਇੱਕ ਤਾਂ ਨਕਾਰਾਤਮਕ ਸੋਚ ਹੁੰਦੀ ਹੈ, ਇੱਕ ਸਕਾਰਾਤਮਕ ਸੋਚ ਹੁੰਦੀ ਆ। ਆਪਾਂ ਜ਼ਿਆਦਾਤਰ ਜਿਹੜੇ ਲੋਕ ਆ, ਆਪਾਂ ਜਿਹੜੇ ਮਿਡਲ ਕਲਾਸ ਲੋਕ ਆ, ਆਪਾਂ ਜ਼ਿਆਦਾਤਰ ਨਕਾਰਾਤਮਕ ਊਰਜਾ ਤੇ ਕੰਮ ਕਰਦੇ ਆ। ਤੁਸੀਂ ਲੋਕ ਦੇਖੇ ਹੋਣੇ ਆ ਕਿ ਕਈ ਲੋਕ ਆ ਦਾਰੂ ਪੀਂਦੇ ਹੁੰਦੇ ਆ ਜਾਂ ਕੋਈ ਨਸ਼ਾ ਕਰਦੇ ਹੁੰਦੇ ਆ ਤੇ ਆਪਾਂ ਕਹਿ ਦਿੰਦੇ ਹੁੰਦੇ ਆ, ਯਾਰ ਕਿ ਇਹਦੇ ਕੋਲੇ ਪੈਸੇ ਕਿੱਥੋਂ ਜੁਗਾੜ ਹੋ ਜਾਂਦਾ ਯਾਰ ਆਥਣੇ ਦਾਰੂ ਪੀਣ ਨੂੰ, ਤੇ ਇਹ ਤਾਂ ਯਾਰ ਆਥਣੇ ਜੁਗਾੜ ਕਿਤੋਂ ਨਾ ਕਿਤੋਂ ਕਰ ਲੈਂਦਾ, ਕਿਉਂਕਿ ਉਹ ਬੰਦਾ ਸਾਰਾ ਦਿਨ ਉਸ ਚੀਜ਼ ਬਾਰੇ ਸੋਚਦਾ ਵੀ ਯਾਰ ਅੱਜ ਪੀਣ ਦਾ ਜੁਗਾੜ ਕਰੀਏ, ਪੀਣ ਦਾ ਜੁਗਾੜ ਕਰੀਏ। ਜਾਂ ਆਪਾਂ ਦੇਖਿਆ ਹੋਣਾ ਕਿ ਅਮੀਰ ਬੰਦਾ ਦਿਨੋਂ ਦਿਨ ਅਮੀਰ ਹੋਈ ਜਾਂਦਾ ਹਨਾ, ਤੇ ਇਹ ਯਾਰ ਕਿਵੇਂ ਅਮੀਰ ਹੋਈ ਜਾਂਦਾ, ਇਹਨਾਂ ਦੇ ਕੀ ਜੁਗਾੜ ਕੰਮ ਆ ਜਾਂਦੇ ਆ? ਤਾਂ ਕਿਉਂਕਿ ਉਹਨਾਂ ਦੀ ਨਾ ਪੋਜ਼ਿਟਿਵ ਊਰਜਾ ਉਧਰ ਲੱਗੀ ਹੁੰਦੀ ਆ, ਤੇ ਜਿਹਨੂੰ ਆਪਾਂ ਕਹਿ ਦਿੰਦੇ ਆ Law of attraction। ਜਿਹੜੀ ਚੀਜ਼ ਬਾਰੇ ਆਪਾਂ ਸੋਚਾਂਗੇ ਨਾ, ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਆਪਣੇ ਬਜ਼ੁਰਗ ਤਾਹਾਂ ਨੂੰ ਉੱਪਰ ਹੱਥ ਕਰਕੇ ਮੰਗਦੇ ਹੁੰਦੇ ਸੀ ਵੀ ਹੇ ਪਰਮਾਤਮਾ ਸੁੱਖ ਸ਼ਾਂਤੀ ਰੱਖੀਂ, ਜਾਂ ਹੇ ਪਰਮਾਤਮਾ ਸਾਡੇ ਘਰੇ ਆਹ ਚੀਜ਼ ਦੀ ਕਮੀ ਆ, ਪੂਰੀ ਕਰ ਦੇ, ਜਾਂ ਹੇ ਪਰਮਾਤਮਾ ਫਸਲਾਂ ਤੇ ਤੂੰ ਮਿਹਰ ਰੱਖੀਂ, ਮੀਂਹ ਨਾ ਪਾਵੀਂ, ਹਨਾ। ਸੋ ਆਪਾਂ ਨਾ ਉਹ ਚੀਜ਼ਾਂ ਨੂੰ ਕਹਿੰਦੇ ਹੁੰਦੇ ਸੀ ਯਾਰ ਵੀ ਤਾਹਾਂ ਕੀ ਹੈ ਯਾਰ, ਜਾਂ ਅਕਸਰ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਲੀਲੀ ਛੱਤ ਵਾਲਾ ਹੈਗਾ ਗਾ, ਵੀ ਲੀਲੀ ਛੱਤ ਵਾਲਾ ਕੌਣ ਆ? ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਆਪਣਾ ਨਾ ਸਾਇੰਸ ਨੇ ਦਿਮਾਗ ਇੰਨਾ ਕੁ ਉਲਝਾ ਰੱਖਿਆ, ਆਪਾਂ ਨੂੰ ਇੰਨਾ ਕੁ ਉਹ ਕਰਤਾ ਵੀ ਮੈਨੂੰ ਸਾਰਾ ਕੁਝ ਪਤਾ, ਵੀ ਆਪਾਂ ਮੋਬਾਈਲ ਤੋਂ ਮੇਰੇ ਵਰਗਾ ਵਿਦਵਾਨ ਹੀ ਐਡਾ ਬਣ ਜਾਂਦਾ ਵੀ ਕਹਿੰਦਾ ਮੈਨੂੰ ਸਾਰਾ ਪਤਾ ਯਾਰ, ਹੋਰ ਕਿਸੇ ਨੂੰ ਨਹੀਂ ਪਤਾ। ਸੋ ਦਰਅਸਲ ਦੇ ਵਿੱਚ ਉਹਦੇ ਵਿੱਚ ਵੀ ਇੱਕ ਸ਼ਕਤੀ ਕੰਮ ਕਰਦੀ ਸੀ, ਜਿਹਨੂੰ ਕਹਿ ਦਿੰਦੇ ਆ Law of attraction। ਮਤਲਬ ਕਿ ਜਿਹੜਾ ਕੁਝ ਤੁਸੀਂ ਯੂਨੀਵਰਸ ਨੂੰ ਦਿੰਦੇ ਹੋ ਨਾ, ਉਹ ਤੁਹਾਨੂੰ ਵਾਪਸ ਦਿੰਦਾ। ਇਹ ਗੱਲ ਸੱਚ ਆ। ਜੇ ਮੰਨ ਕੇ ਚਲੋ ਹੁਣ ਮੈਂ ਵੀਡੀਓ ਬਣਾਈ ਜਾਂਦਾ, ਮੈਂ ਵੀਡੀਓ ਬਣਾਉਂਦਾ ਇਹ ਸੋਚ ਲਾਂ ਕਿ ਯਾਰ ਵੀਡੀਓ ਚੱਲਣੀ ਤਾਂ ਹੈ ਨਹੀਂ, ਛੱਡ ਖੜਾ, ਕਿਉਂ ਮੱਥਾ ਮਾਰੀ ਜਾਂਦੇ ਆ, ਤਾਂ ਉਹ ਸ਼ਾਇਦ ਨਾ ਹੀ ਚੱਲੇ। ਤੇ ਜੇ ਮੈਂ ਪੂਰੀ ਐਨਰਜੀ ਨਾਲ, ਪੂਰੀ ਪੋਜ਼ਿਟਿਵ ਐਨਰਜੀ ਨਾਲ ਇਹ ਵੀਡੀਓ ਬਣਾ ਰਿਹਾ ਨਾ ਕਿ ਯਾਰ ਹਾਂ, ਮੇਰਾ ਸੈਟਅਪ ਕੀਤਾ ਹੋਇਆ, ਮੈਂ YouTube ਤੇ, Facebook ਤੇ ਵੀਡੀਓ ਪਾਉਣਾ ਤੇ ਇਹ ਵੀਡੀਓ ਚੱਲੂਗੀ, ਇਹ ਲੱਖਾਂ 'ਚ ਚੱਲੂਗੀ, ਤਾਂ ਇਹਨੇ ਚੱਲਣਾ ਹੀ ਚੱਲਣਾ, ਚਾਹੇ ਜਿੰਨਾ ਮਰਜ਼ੀ ਕੋਈ ਰੋਕਣ ਦੀ ਪ੍ਰਯਾਸ ਕਰ ਲੇ, ਪਰ ਇਹ ਚੱਲੂਗੀ ਜੇ ਮੇਰੀ ਇੱਛਾ ਹੋਊਗੀ ਸੱਚੀ, ਜੇ ਮੇਰੀ ਪੋਜ਼ਿਟਿਵ ਊਰਜਾ ਹੋਊਗੀ ਵੀ ਇਹ ਵੀਡੀਓ ਚੱਲਣੀ ਚੱਲਣੀ ਆ।
ਜੇ ਤੁਸੀਂ ਸਾਰਾ ਦਿਨ ਸੋਚੋਗੇ, ਕਈ ਬੰਦੇ ਨਾ ਰੋਂਦੇ ਰਹਿੰਦੇ ਆ ਵੀ ਯਾਰ ਪੈਸਾ ਨਹੀਂ ਆਇਆ ਮੇਰੇ ਕੋਲ, ਤਾਂ ਪੈਸਾ ਨਹੀਂ ਆਇਆ। ਸੋ ਉਹਨਾਂ ਕੋਲੇ ਪੈਸਾ ਆਉਂਦਾ ਹੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੱਥੇ ਮਰਜ਼ੀ ਨੱਕ ਰਗੜਾਈ ਜਾਣ, ਜਿੱਥੇ ਮਰਜ਼ੀ ਜਾ ਕੇ ਰੋ ਲੈਣ, ਇਹ ਪਰਮਾਤਮਾ ਤੂੰ ਮੇਰੇ ਨਾਲ ਹੀ ਕਿਉਂ ਇੰਨਾ ਧੱਕਾ ਕਰਦਾਗਾ, ਮੇਰੇ ਕੋਲ ਤਾਂ ਪੈਸਾ ਨਹੀਂ ਆ ਰਿਹਾ। ਸੋ ਉਹਨਾਂ ਕੋਲੇ ਪੈਸਾ ਆਉਂਦਾ ਹੀ ਨਹੀਂ। ਜੇ ਜਿਹੜਾ ਬੰਦਾ ਇਹ ਸੋਚੂਗਾ ਨਾ ਹਾਂ ਮੇਰੇ ਕੋਲੇ ਪੈਸਾ ਆਊ, ਜਾਂ ਆਪਾਂ ਕਈ ਬੰਦੇ ਕਹਿ ਦਿੰਦੇ ਆ, ਕਈ ਫਿਲਮੀ ਸਟਾਰ ਜਾਂ ਕਈ ਗੀਤਕਾਰ ਵੀ ਆਪਾਂ ਇਹ ਫੁਕਰੇ ਆ ਯਾਰ, ਫੁਕਰੀ ਮਾਰਦੇ ਆ, ਜਾਂ ਆਪਾਂ ਕਈ ਫਿਲਮ ਸਟਾਰ ਕਹਿੰਦੇ ਆ ਵੀ ਮੇਰੀ ਨਾ ਫਲਾਨੀ ਫਿਲਮ ਆਊਗੀ, ਉਹਦੇ ਨਾਲ ਮੈਂ ਰਿਕਾਰਡ ਤੋੜ ਦੂੰ ਸਾਰੀਆਂ ਫਿਲਮਾਂ ਦੇ, ਤੇ ਆਪਾਂ ਕਹਿ ਦਿੰਦੇ ਆ ਨਾ ਫੁਕਰਾ ਯਾਰ, ਫੁਕਰੀ ਮਾਰਦਾ। ਉਹ ਫੁਕਰਾ ਨਹੀਂ ਹੁੰਦਾ, ਅਸਲ ਦੇ ਵਿੱਚ ਉਹ Law of attraction ਦੇ ਦਾਇਰੇ 'ਚ ਕੰਮ ਕਰ ਰਿਹਾ ਹੁੰਦਾ, ਕਿਉਂਕਿ ਉਹਦੀ ਪੋਜ਼ੀਟਿਵ ਊਰਜਾ ਹੁੰਦੀ ਆ, ਉਹਦੀ ਪੋਜ਼ੀਟਿਵ ਊਰਜਾ ਉਹਨੂੰ ਕਹਿੰਦੀ ਹੁੰਦੀ ਆ ਮੈਂ ਇਹ ਕਰੂੰਗਾ ਹੀ ਕਰੂੰਗਾ। ਸੋ ਜੇ ਆਪਾਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇਹ ਸੋਚ ਲਈਏ ਨਾ ਵੀ ਇਹ ਤਾਂ ਹੋਣਾ ਨਹੀਂ ਯਾਰ, ਇਹ ਤੋਂ ਡਰ ਲੱਗਦਾ ਹਨਾ, ਤਾਂ ਉਹ ਨਹੀਂ ਹੁੰਦਾ। ਜੇ ਹੁਣ ਮੈਂ YouTube channel ਆ ਨਵਾਂ ਸਟਾਰਟ ਕੀਤਾ, ਜੇ ਮੈਂ ਕਹਾਂ ਯਾਰ ਇਹ ਨਹੀਂ ਚੱਲਣਾ ਯਾਰ, ਤਾਂ ਨਹੀਂ ਚੱਲਣਾ, ਮੈਂ ਜਿੰਨਾ ਮਰਜ਼ੀ ਜ਼ੋਰ ਲਾ ਲਾਂ। ਜੇ ਮੈਂ ਕਹੂੰਗਾ ਯਾਰ ਮੈਂ ਤਾਂ ਰੋਜ਼ ਹੀ ਵੀਡੀਓ ਪਾਊਂਗਾ, ਚੱਲਣੀਆਂ ਚੱਲਣੀਆਂ, ਮੇਰੇ ਲੱਖਾਂ ਵਿਊ ਹੋਣਗੇ, ਲੱਖਾਂ ਲੋਕ ਮੈਨੂੰ ਜਾਣਨਗੇ, ਤਾਂ ਇਹ ਵੀਡੀਓ ਚੱਲੂਗੀ ਚੱਲੂਗੀ, ਇਹਨੂੰ ਕੋਈ ਨਹੀਂ ਰੋਕ ਸਕਦਾ। ਸੋ ਅੱਜ ਆਪਾਂ Law of attraction ਦੇ ਤੁਹਾਨੂੰ ਤਿੰਨ ਲਾਅ ਵੀ ਦੱਸਾਂਗੇ ਕਿਹੜੇ ਕਿਹੜੇ ਆ, ਜਿਹਨੂੰ ਆਪਾਂ ਕਹਿ ਦਈਏ ਉਦਾਹਰਨ ਦੇ ਤੌਰ ਤੇ ਕਹਿ ਦਈਏ ਵੀ ਵਿਸ਼ਵਾਸ, ਡਿਮਾਂਡ, ਵੀ ਤੁਹਾਡੀ ਮੰਗ ਹੋਣੀ ਚਾਹੀਦੀ ਹੈ ਕੁਦਰਤ ਅੱਗੇ ਵੀ ਇਹ ਪਰਮਾਤਮਾ ਮੈਨੂੰ ਪੈਸਾ ਦੇ, ਮੇਰੀ ਜ਼ਿੰਦਗੀ ਸੌਖੀ ਬਤੀਤ ਹੋਵੇ, ਡਿਮਾਂਡ ਹੋ ਗਈ। ਉਦੋਂ ਮੁੜ ਕੇ ਤੁਹਾਡਾ ਵਿਸ਼ਵਾਸ ਹੋ ਗਿਆ ਤੇ ਉਦੋਂ ਮੁੜ ਕੇ ਹੋਇਆ ਉਹਦੀ ਨਿਸ਼ਚੈ ਵੀ ਇਹ ਕਰਨਾ ਹੀ ਕਰਨਾ। ਇਹ Law of attraction ਤੇ ਹੁਣ ਮੈਂ ਤੁਹਾਨੂੰ ਲਾਸਟ ਦੇ ਵਿੱਚ, ਅਖੀਰ ਦੇ ਵਿੱਚ ਗੱਲ ਦੱਸੂਗਾ ਕਿ ਤੁਸੀਂ ਵੀ ਜੇ Law of attraction ਵੇਲੇ ਵਾਸਤੇ ਪੜ੍ਹਨਾ ਨਾ ਵੀ ਇਹ Law of attraction ਹੁੰਦੀ ਕੀ ਆ, ਤਾਂ ਇੱਕ ਨਾ ਬਹੁਤ ਵੱਡੇ ਫਿਲਾਸਫਰ, ਬਹੁਤ ਵੱਡੇ ਮਤਲਬ ਰਾਈਟਰ ਹੋਏ ਆ, ਉਹਨਾਂ ਨੇ ਦਾ ਸੀਕਰੇਟ ਬੁੱਕ ਲਿਖੀ ਹੋਈ ਆ, ਤੁਸੀਂ ਉਹ ਜ਼ਰੂਰ ਪੜ੍ਹਿਓ। ਜੇ ਆਪ ਪੜ੍ਹੋਗੇ ਤਾਂ ਚੰਗਾ, ਕਿਉਂਕਿ ਕਿਸੇ ਦੇ ਸੁਣਨ ਦੇ ਵਿੱਚ ਉਹ ਗੱਲਾਂ ਪੂਰੀਆਂ ਨਹੀਂ ਰਹਿੰਦੀਆਂ। YouTube ਤੇ ਤੁਸੀਂ ਸੁਣ ਤਾਂ ਸਕਦੇ ਹੋ ਪਰ ਉਹ ਸਵਾਦ ਨਹੀਂ ਆਉਣਾ। ਤੁਸੀਂ ਇੱਕ ਬੁੱਕ ਪੜ੍ਹਿਓ ਦਾ ਸੀਕਰੇਟ। ਦਾ ਸੀਕਰੇਟ ਬੁੱਕ ਦੇ ਵਿੱਚ ਇਹੀ ਸਮਝਾਇਆ ਹੋਇਆ ਵੀ ਲਾਅ ਆਫ ਅਟਰੈਕਸ਼ਨ ਕਿਵੇਂ ਕੰਮ ਕਰਦੀ ਆ, ਜਿਹਨੂੰ ਕਿ ਆਪਾਂ ਕਹਿ ਦਿੰਦੇ ਆ ਬ੍ਰਹਮੰਡ। ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਜੋ ਬ੍ਰਹਮੰਡੇ ਸੋਈ ਪਿੰਡੇ, ਹਨਾ। ਸੋ ਜਿਹੜਾ ਕੁਛ ਆਪਾਂ ਕੁਦਰਤ ਤੋਂ ਮੰਗਦੇ ਆ, ਜਿਵੇਂ ਗੁਰਬਾਣੀ ਦੇ ਵਿੱਚ ਤਾਂ ਨੇਚਰ ਕੁਦਰਤ ਨੂੰ ਹੀ ਰੱਬ ਦੱਸਿਆ ਹੋਇਆ ਸਾਰਾ ਕੁਝ। ਜਿਵੇਂ ਆਪਾਂ, ਜੇ ਮੈਂ ਗਲਤ ਨਾ ਹੋਵਾਂ, ਲਿਖਿਆ ਹੋਇਆ ਇੱਥੇ ਵੀ ਲੱਖ ਅਕਾਸ਼ ਲੱਖ ਪਤਾਲ। ਇਹ ਤਾਂ ਚਲੋ ਦੂਸਰੀ ਗੱਲ ਹੋ ਗਈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਕਿੰਨੀਆਂ ਕਿੰਨੀਆਂ ਡੂੰਘੀਆਂ ਗੱਲਾਂ ਲਿਖੀਆਂ ਹੋਈਆਂ, ਜੇ ਉਹਨਾਂ ਦੇ ਆਪਾਂ ਮਤਲਬ ਸਮਝ ਕੇ ਉਹਨਾਂ ਨੂੰ ਆਪਾਂ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ ਤਾਂ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਸਕਦੀ ਆ। ਸੋ ਜੇ ਤੁਸੀਂ ਵੀ ਕੋਈ ਕੰਮ ਕਰਨਾ ਚਾਹੁੰਦੇ ਹੋ ਹਨਾ, ਉਹ ਕੰਮ ਨੂੰ ਪਹਿਲਾਂ ਪੋਜ਼ੀਟਿਵਿਟੀ ਨਾਲ ਲਓ, ਉਹਨੂੰ ਹਾਂ ਪੱਖੀ ਰੱਖੋ ਵੀ ਯਾਰ ਇਹ ਕੰਮ ਹੋਊਗਾ ਹੀ ਹੋਊਗਾ, ਇਹ ਕੰਮ ਮੈਥੋਂ ਰਹਿ ਨਹੀਂ ਸਕਦਾ। ਸੋ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਵਾਕਈ ਕੰਮ ਕਰਦੀਆਂ। Law of attraction ਇੱਕ ਬਹੁਤ ਤਕੜੀ ਚੀਜ਼ ਆ, ਬਹੁਤ ਤਕੜੀ, ਇਹਨੂੰ ਸਾਇੰਸ ਕਹਿ ਲਓ ਭਾਵੇਂ ਜਿਵੇਂ ਆਪਾਂ ਕਹਿ ਦਈਏ ਵੀ ਕਣ ਆ, ਨਿੱਕੇ ਨਿੱਕੇ DNA ਆ, ਕਿੰਨੇ ਕਿੰਨੇ ਇਸ ਦੁਨੀਆ ਤੇ ਕਿੰਨੇ ਲੋਕ ਨੇ, ਕਿਸੇ ਦਾ DNA ਇੱਕੋ ਜਿਹਾ ਹੈਗਾ? ਨਹੀਂ ਹੈਗਾ ਨਾ। ਆਹ ਕਣ ਆ, ਰੌਸ਼ਨੀ ਆ ਰਹੀ ਹੈ, ਜਿਹਨੂੰ ਆਪਾਂ ਨਿੱਕੇ ਨਿੱਕੇ ਰੌਸ਼ਨੀ ਦੇ ਕਣ, ਜਿਹਨੂੰ ਸਾਇੰਸ ਫੋਟੋਨ ਕਹਿੰਦੀ ਆ, ਫੋਟੋਨ ਕਹਿੰਦੀ ਆ, ਫੋਟੋਨ ਵੀ ਇੱਕੋ ਜਿਹੇ ਨਹੀਂ ਹੈਗੇ।
ਦੇਖੋ, ਰੌਸ਼ਨੀ ਦੇ ਕਣ ਆ, ਜਿਹੜੇ ਆਮ ਕਣ ਧਰਤੀ ਤੇ ਤੁਰੇ ਫਿਰਦੇ ਆ, ਇਹ ਵੀ ਇੱਕੋ ਜਿਹੇ ਨਹੀਂ ਹੈਗੇ। ਆਪਣਾ ਸਰੀਰ, ਆਪਣਾ ਖੂਨ, ਆਪਣਾ ਮਾਸ, ਇਹ ਵੀ ਇੱਕੋ ਜਿਹਾ ਨਹੀਂ ਹੈਗਾ। ਇਹਦੇ ਸੈੱਲ ਵੀ ਅਲੱਗ-ਅਲੱਗ ਨੇ ਹਰੇਕ ਬੰਦੇ ਦੇ। ਸੋ ਕੁਦਰਤ ਕਿੱਡੀ ਤਗੜੀ ਚੀਜ਼ ਆ। ਸੋ ਕੁਦਰਤ ਤੋਂ ਜੋ ਤੁਸੀਂ ਕੁਝ ਮੰਗਣਾ, ਆਪਾਂ ਕਹਿ ਦਿੰਦੇ ਨਾ ਬੰਦਾ ਧਿਆਨ ਲਾਵੇ, ਕੋਈ ਬਿਰਤੀ ਲਾਵੇ ਯਾਰ, ਹਨਾ, ਵੀ ਇਹਦੇ ਪਿੱਛੇ ਬਿਰਤੀ ਨਾਲ ਕੀ ਹੋ ਜਾਂਦਾ। ਸੋ ਬਿਰਤੀ ਉਹ ਆ, ਜੇ ਤੁਸੀਂ ਬਿਰਤੀ ਲਾ ਕੇ ਮੰਗੋਗੇ ਨਾ ਕੁਦਰਤ ਤੋਂ ਵੀ ਇਹ ਕੁਦਰਤ ਆ, ਮੇਰਾ ਚੈਨਲ ਆ, ਮੇਰੀ ਵੀਡੀਓ ਲੱਖਾਂ ਲੋਕ ਦੇਖਣ ਤੇ ਲੱਖਾਂ ਲੋਕ ਇਹ ਤੋਂ ਪ੍ਰਭਾਵਿਤ ਹੋਣ, Law of attraction ਬਾਰੇ ਜਾਣਨ, ਮੈਥੋਂ ਪੁੱਛਣ, ਮੈਨੂੰ ਮੈਸੇਜ ਕਰਨ, ਹਨਾ। ਸੋ ਇਹ ਗੱਲ ਪੂਰੀ ਹੋਊਗੀ ਹੋਊਗੀ, ਕਿਉਂਕਿ ਕੁਦਰਤ ਨੇ, ਮੈਂ ਪੋਜ਼ਿਟਿਵਿਟੀ ਨਾਲ ਮੰਗ ਰਿਹਾ ਹਨਾ, ਪੋਜ਼ਿਟਿਵਿਟੀ ਹੈ ਜਿਹੜੀ ਉਹ ਪੂਰੀ ਹੁੰਦੀ ਹੁੰਦੀ ਆ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਹਦੇ ਬਾਰੇ ਹੋਰ ਵੀ ਗੱਲਾਂ ਕਰੀਏ Law of attraction ਬਾਰੇ, ਤਾਂ ਸਭ ਤੋਂ ਪਹਿਲਾਂ ਦਾ ਸੀਕਰੇਟ ਬੁੱਕ ਪੜ੍ਹਿਓ ਤੇ ਉਦੋਂ ਬਾਅਦ ਦੇ ਵਿੱਚ ਆਪਾਂ ਹੋਰ ਵੀ ਵੀਡੀਓ ਜਿਹੜੀਆਂ ਇਸ ਤੇ ਲੈ ਕੇ ਆਵਾਂਗੇ। ਸੋ ਆਪਣੇ ਚੈਨਲ ਨਾਲ ਜੁੜਿਓ, ਚੈਨਲ ਨਾਲ ਜੁੜ ਕੇ ਆਪਣੇ ਕਮੈਂਟਾਂ ਰਾਹੀਂ ਆਪਦੀ ਰਾਏ ਸਾਂਝੀ ਕਰੋ। ਸ਼ਾਇਦ ਮੈਂ ਕਿਤੇ ਗਲਤ ਹੋਵਾਂ, ਮੈਂ ਕੋਈ ਵਿਦਵਾਨ ਤਾਂ ਹੈ ਨਹੀਂਗਾ। ਮੈਂ ਇੱਕ ਜਿਵੇਂ ਨੂੰ ਕਹਿ ਦਈਏ, ਮੈਂ ਤਾਂ ਇੱਕ ਉਹ ਵਿਦਵਾਨ ਆ ਜਿਹੜੇ ਆਪਾਂ ਮੋਬਾਈਲਾਂ ਤੇ ਅੱਜ ਕੱਲ੍ਹ ਦੇਖਦੇ ਆ। ਸੋ ਸਾਰੇ ਭਰਾਵਾਂ ਨੇ ਵੀਡੀਓ ਦੇ ਉੱਤਰ ਜ਼ਰੂਰ ਦੇਣੇ ਆ ਕਮੈਂਟਾਂ ਦੇ ਵਿੱਚ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਆਪਣਾ ਸੈਟਅਪ ਕਿਵੇਂ ਲੱਗਿਆ? ਇੱਕ ਨੰਬਰ ਆ ਨਾ ਬਿਲਕੁਲ? ਨਹੀਂ, ਲੋਕ ਲੱਖਾਂ ਰੁਪਏ ਲਾਉਂਦੇ ਆ, ਸੋ ਇਹਦੇ ਵੀ ਲੱਖਾਂ ਹੀ ਲੱਗੇ ਹੋਏ ਆ। ਮਸ਼ੀਨ ਕਿਤੇ ਐਵੇਂ ਨਹੀਂ ਆਉਂਦੀ, ਆਹ ਚੀਜ਼ਾਂ ਕਿਤੇ ਐਵੇਂ ਨਹੀਂ ਆਉਂਦੀਆਂ। ਸੋ ਇਹ ਤੇ ਮਿਹਨਤ ਲੱਗੀ ਹੋਈ ਹੈ ਤੇ ਬਹੁਤ ਜ਼ਿਆਦਾ ਲੱਖਾਂ ਦੀ ਮਿਹਨਤ ਲੱਗੀ ਹੋਇਆ। ਆਹ ਹੈਗਾ ਕੱਦੂ, ਇੱਕ ਕੱਦੂ ਆ, ਇਹ ਕੱਦੂ ਨੂੰ ਰੰਗ ਕੀਤਾ ਹੋਇਆ। ਸੋ ਵੀਡੀਓ ਦੇ ਅੰਤ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈਗਾ ਲਖਵੀਰ ਸਿੰਘ ਸਿੱਧੂ ਤੇ ਵੀਡੀਓ ਜੇ ਚੰਗੀ ਲੱਗੀ ਜਰੂਰ ਸ਼ੇਅਰ ਕਰਿਓ ਤੇ ਆਪਾਂ ਤੁਹਾਡੇ ਨਾਲ ਹੋਰ ਵੀ ਗੱਲਾਂ ਰੋਜ਼ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ।